ਲੇਕਿਨ ਗੱਲ ਇਹ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ ਇਹਨਾਂ ਦੀ ਸੋਚ ਤੇ ਇਹਦੀ ਜਿਹੜੀ ਗੱਲ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ ਇਹ ਅੱਜ ਨਵੀਂ ਨਹੀਂ ਹੈਗੀ ਬਹੁਤ ਪੁਰਾਣੀ ਹੈ ਕਦੇ ਕਲ ਕਰਨ ਗਏ ਸੀਗੇ ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਐਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ ਜੱਟ ਸਮਾਜ ਬਾਰੇ ਵੀ ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ ਉਸ ਨੂੰ ਮੈਂ ਜ਼ਰੂਰ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮ ਨਾ ਕਿ ਉਹਨੂੰ ਕਿਹਾ ਹੀ ਨਹੀਂ ਜਾ ਸਕਦਾ ਕੋ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹ ਸਾਰਿਆਂ ਨੇ ਦੇਖੀ ਆ ਪੜ੍ਹੀ ਵੀ ਆ ਸਾਰਿਆਂ ਨੇ ਲੇਕਿਨ ਗੱਲ ਇਹ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਕਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਏ ਇਹ ਅੱਜ ਨਵੀਂ ਨਹੀਂ ਹੈਗੀ ਬਹੁਤ ਪੁਰਾਣੀ ਹੈ ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋ ਕਿਆ ਆਪਣੀ ਮਾਫੀ ਮੰਗ ਲਈ ਅੱਜ ਜਿਹੜਾ ਇਹਨਾਂ ਦਾ ਹੋਰ ਨਵਾਂ ਕਾਰਨਾਮਾ ਹੈਗਾ ਉਹ ਹੈਗਾ ਗਿੱਦਰਬਾਦ ਜਾ ਕੇ ਜਦੋਂ ਇਹਨਾਂ ਨੇ ਚੌਂਕ ਪਰ ਚਾਰ ਅਮਰਤਾ ਜੀ ਦੇ ਲਈ ਕਰਨ ਗਏ ਸੀਗੇ ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਐਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ ਯੱਡ ਸਮਾਜ ਬਾਰੇ ਵੀ ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ ਉਸ ਨੂੰ ਮੈਂ ਜ਼ਰੂਰ ਨਹੀਂ ਚਾਹੰਦੀ ਕਿਉਂਕਿ ਐਡੀ ਸ਼ਰਮ ਨਾਲ ਕਿ ਇਹਨੂੰ ਕਿਹਾ ਹੀ ਨਹੀਂ ਜਾ ਸਕਦਾ ਉਹ ਤੁਹਾਨੂੰ ਸਭ ਨੂੰ ਪਤਾ ਹੀ ਨਾਲ ਸੁਣੀ ਵੀ ਹੋਣੀ ਹੈ ਲੇਕਿਨ ਇਹੋ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹ ਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ ਔਰ ਜਿਹੜਾ ਇਹ ਸ਼ਬਦਾਬਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ ਹਾਊ ਡੇਅਰ ਹੀ ਕੈਨ ਡੂ ਥੈਟ ਹਾਊ ਡੇਅਰ ਹੀ ਕੈਨ ਸੇ ਥਿਸ ਟੂ ਮਾਈ ਲਵਰ ਕਿ ਤੁਸ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ ਉਹ ਜਿਹੜੀ ਅਮਰਤਾ ਵਰਿੰਗ ਉੱਤੇ ਖੜੇ ਸੀਗੇ ਉਹਨਾਂ ਨੇ ਬਿਲਕੁਲ ਚੁੱਪ-ਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ ਕਿਉਂ ਸਹਿਨ ਕੀਤਾ ਇੱਕ ਵੋਟਾਂ ਪਿੱਛੇ ਲੇਕਿਨ ਅੱਛਾ ਗੱਲ ਤੇ ਇਹ ਹੁੰਦੀ ਕਿ ਕਿ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ ਤਾਂ ਤਾਂ ਕੋਈ ਦੇਹਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ ਉਹਨਾਂ ਦੇ ਪੱਖ 'ਚ ਖੜੇ ਹੋ ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ ਇਹ ਤੁਹਾਡੀ ਵੋਟਾਂ ਜਿਹੜੀਆਂ ਇੱਕ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ ਐਓ ਜੀ ਹਤਕੰਡੇ ਚੀਪ ਤਰ੍ਹਾਂ ਦੇ ਹਤਕੰਡੇ ਅਪਣਾ ਕੇ ਐਓ ਜੀ ਚੀਪ ਸ਼ਬਦਾਵਲੀ ਐਓ ਜੀ ਮਨਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ ਮੈਂ ਇਹ ਗੱਲ ਕਹਿਨੀ ਹੈ ਹਰ ਮਹਿਲਾ ਨੂੰ ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ ਅਮਰਤਾ ਵਰਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਾਸ ਆਵਾਜ਼ ਉਠਾਓ ਈਵਨ ਕੇ ਐਨਸੀਡਬਲ ਨੂੰ ਵੀ ਚਾਹੀਦਾ ਹੈ ਕਿ ਇਸ ਦੇ ਖਿਲਾਫ ਜਿਹੜੀਆਂ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਲੇਕਿਨ ਮੈਂ ਇਹ ਵੀ ਗੱਲ ਕਹਿਨੀ ਹੈ ਨਾਲ ਕੇ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ ਜੱਟ ਸਿੱਖਰੂ ਲੈ ਕੇ ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ ਤੇ ਕੀ ਦਿਖਾਉਣਾ ਚਾਹੁੰਦੇ ਆ अमन ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ ਇਹ ਜਿਹੜੀ ਚੀਜ਼ ਆ ਇਹ ਬਹੁਤ ਖਿਲਾਫ ਹੈ ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ ਮੈਂ ਕਹਿੰਨੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਜਾਂ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ ਅਮਰ ਤਾਂ ਬਰੇਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ ਸ਼ਰਮ ਆਣੀ ਚਾਹੀਦੀ ਅਸੀਂ ਕਿਸ ਚੀਜ਼ ਦਾ ਨੋ ਕੀ ਨੋਟਿਸ ਭੇਜਿਆ ਜੀ ਸ਼ੋ ਕਾਸ ਨੋਟਿਸ ਭੇਜ ਐਸੀ ਚੰਨੀ ਸਾਹਿਬ ਨੂੰ ਭੇਜ ਰਹੇ ਆ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ ਉਹਨਾਂ ਦੇ ਖਿਲਾਫ ਜਿਹੜੀ ਆ ਫੇਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਨੇ ਬਣਦੀ ਆ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ